ਓਹੋ, ਆਏ ਆਏ ਕੱਲੀ।
ਹੁਣ ਕਿਵੇਂ ਕਿਵੇਂ ਆ ਲੱਤ ਤੇਰੀ?
ਬਾਣੀ ਦੁਖਦੇ ਆ।
ਆਏ ਆਏ, ਇੱਥੇ ਹੀ ਬਹਿ ਜਾ।
ਆਏ, ਸਰੀਰ ਟੁੱਟਦਾ, ਸਰੀਰ ਟੁੱਟਦਾ।
ਓਏ ਕਰਦੇ ਆ ਪ੍ਰਾਹੁਣਿਆਂ ਨੂੰ ਦੱਸਦੇ ਆ, ਬੋਤਲ ਬੋਤਲ ਲਿਆ।
ਬੋਤਲ ਮੰਗਾ, ਤਾਂ ਹੀ ਤਾਂ ਕੱਲੀ ਚੜੀ ਜਾਂਦੀ ਆ, ਕੱਲ ਦੀ ਪਿੱਤੀ ਨਹੀਂ।
ਆ ਤੇਰੀ ਖੱਲੀ ਸੈੱਟ ਕਰ ਦਾਂਗੇ। ਆਉਂਦਾ ਹੋਣਾ ਪ੍ਰਾਹੁਣਾ ਆ।
ਜਾ ਦਿਲ ਟੁੱਟਿਆਂ ਵਾਲੀਆਂ ਚੀਜ਼ਾਂ ਸੁਣਾਵਾਂ ਤੈਨੂੰ, ਦਿਲ ਟੁੱਟਿਆਂ ਦੀ ਜਿਹੜੀ ਉਹ ਛੱਡ ਕੇ ਨਹੀਂ ਗਈ ਸੀਗੀ ਜਿਹੜੀ।
ਉਹ ਵਾਲੀ?
ਹਾਂ, ਜਿਹੜੀ ਗੋਹਾ ਸੁੱਟਦੇ ਹੁੰਦੇ ਸੀ ਉਹਨਾਂ ਦੇ ਘਰੇ।
ਅੱਛਾ।
ਇਹੋ ਜਿਹੀ ਸੱਟ ਮਾਰੀ ਚੰਦਰੀ ਨੇ।
ਕਿੱਥੇ ਵੱਜੀ ਆ?
ਜਾ ਟੱਲਾਂ ਚੱਕ ਕੇ ਲਿਆ, ਤੈਨੂੰ ਮੈਂ ਸੁਣਾਉਣਾ।
ਤੂੰ ਮੇਰੇ ਖੱਲੀ ਪਵਾਏਗਾ?
ਜਾ ਜਾ।
ਆਏ, ਅੱਗੇ ਸਰੀਰ ਤਾਂ ਮੇਰਾ ਹੀ ਟੁੱਟੀ ਜਾਂਦਾਗਾ। ਆਹੋ, ਕੀ ਐ ਚ ਜਾਦੂ ਮੰਦਰ ਪਾਇਆ?
ਇਹਦੇ।